ਚੱਲ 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 ਚੱਲ।
ਚਾਰ ਲੱਗਣਗੇ 20-25 ਦਿਨ ਟੱਪਦੇ ਨੂੰ।
ਲੋਕਾਂ ਦਾ ਸੀਜ਼ਨ ਕਿਤਨਾ ਖਤਮ, ਇਹਨਾਂ ਦਾ ਚੱਲੀ ਜਾਂਦਾ ਜੀ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਦੀ ਸ਼ੁਰੂਆਤ ਹੁੰਦੀ ਹੈ ਦਿਨ ਦੀ ਆਪਣੀ ਰੂੜੀ ਦੀ ਰੇਹ ਨਾਲ। ਕਹਿੰਦੇ ਰੂੜੀ ਦੀ ਰੇਹ ਟਾਈਮ ਨਾਲ ਪਾ ਲਈ ਜਾਵੇ, ਉਹਦੇ ਵਰਗਾ ਟਾਈਮ ਨਹੀਂ ਹੈਗਾ ਹਨਾ। ਤੇ ਦਿਨ ਚੜ੍ਹੇ ਨੂੰ ਹੋ ਗਿਆ ਟਾਈਮ 8:21। ਟਾਈਮ ਨਾਲ ਹੀ ਪਾ ਦਿਆਂਗੇ ਅੱਜ। ਟਰਾਲੀ ਇੱਕ ਹੋਰ ਪਹੁੰਚ ਚੁੱਕੀ ਆ। ਟਾਈਮ ਨਾਲ ਨਿਬੇੜ ਦਿਆਂਗੇ ਕੰਮ ਅੱਜ। ਕਹਿੰਦੇ 12-1 ਵਜੇ ਤੱਕ ਪਾ ਦਿਆਂਗੇ, ਉਦੋਂ ਮੁੜ ਕੇ ਖਿਲਾਰ ਦਿਆਂਗੇ ਨਾ। ਚੱਕ ਲਿਓ ਕਹੀਆਂ, ਚਾਹ ਪਾ ਕੇ ਖੜੇ ਆ ਗਲਾਸ 'ਚ।
ਸਾਡੇ ਇੱਧਰ ਪਿੰਡਾਂ 'ਚ, ਬਠਿੰਡੇ ਡਿਸਟ੍ਰਿਕਟ 'ਚ ਰਿਵਾਜ ਆ ਵੀ ਜਦੋਂ ਕੋਈ ਕੰਮ ਕਰਨ ਆਉਂਦਾ ਸੀ, ਉਹਨੂੰ ਚਾਹ ਪੁੱਛਦੇ ਆ ਜੀ।
ਠੀਕ ਹੈ ਜੀ।
ਚਾਹ ਪੀ ਲੈ ਤੇ
ਛੱਡ ਦੇ ਕੰਮ ਵਿੱਚ ਹੀ। ਤੇ ਅੱਜ ਅਸੀਂ ਬੜੇ ਟਾਈਮ ਨਾਲ ਲੱਗੇ ਆ, ਟਾਈਮ ਨਾਲ ਭਰ ਦੇ। ਉਹ ਜਿਹੜਾ ਬੰਦਾ ਤੁਹਾਨੂੰ ਟਰਾਲੀ ਦਿਖਾਈ ਦੇ ਰਿਹਾ ਹੈ, ਉਹਨੂੰ ਮੈਂ
ਵੀ ਬਸ ਸਾਰ ਉਸੇ
ਇਸੇ ਲਾਉਣਾ, ਚਲਾਉਣਾ ਟਰੈਕਟਰ ਆ। ਪਹਿਲੇ ਮੱਲ ਕੇ ਖੜ ਗਿਆ ਟਰੈਕਟਰ, ਮੈਂ 36-30 ਚਲਾਊਂਗਾ, ਦੂਜਾ ਜੰਪ ਨਹੀਂ ਦਿੰਦਾ, ਪੱਥਰੀ ਉਠਾਉਂਦਾ ਉਹ। ਤੇ ਤੜਕੇ ਮੈਂ ਕਹਿੰਦਾ ਸੀ ਬਾਹਰ ਜਾਣਾ ਤੇ ਇਹਦਾ ਬੁਰਾ ਹਾਲ ਸੀਗਾ। ਹਰੇਕ ਨੂੰ ਕਹਿੰਦਾ ਕਰੇ ਕਿੱਧਰ ਚੱਲਿਆ ਉਹ, ਕਿੱਧਰ ਚੱਲਿਆ ਉਹ? ਮਹਾਂ ਮੈਂ ਚੱਲਿਆ ਰੇਹ ਪਾਉਣਾ।
ਤੇ ਚੱਕ ਲਿਆ, ਮੈਂ ਚਾਹ ਫੜਾਉਣੀ ਆ ਉਹਨੂੰ ਬਾਈ ਨੂੰ ਤੇ ਉਹ ਕੰਮ
ਮੈਂ ਵੀਡੀਓ ਬਣਾਈ ਜਾਂਦਾ।
ਦੱਸਣਾ ਵੀ ਆ ਸਾਰਾ ਕੁਛ।
ਹਾਂ, ਟਾਕਾਂ ਦੇ ਹੱਥ ਧਰੀ ਖੜਾ ਤਾਂ।
ਇੱਥੇ ਤਾਂ ਲਾ ਲਾ ਦੋ ਟੱਕ, ਉਦੋਂ ਬਾਅਦ ਤਾਂ ਦਿਨ ਹੀ ਲੰਘਣਾ ਓਏ।
ਖਿਲਾਰਾਂਗੇ ਇਕੱਠੇ ਹੀ।
ਨਿਬੜ ਜੇ ਲੈ।
ਆਪਾਂ ਵੀ ਕੱਲਾ ਲਾਹੇ ਕਰਾਂਗੇ। ਇਹ ਹੁਣ ਇਹ ਦੇਖੋ ਜਮਾ ਸਾਫ ਸੁਥਰਾ ਹੈ ਇਹ। ਇਹ ਦੋ ਤਿੰਨ ਥਾਂ ਡਿੱਗੂਗਾ, ਫੇਰ ਲਿਬੜੂਗਾ। ਉਹ ਪੈਰ ਲਬੇੜੀ ਜਾਂਦਾ ਹੁਣ ਵੀ ਰੇਹ ਪਾਉਣਾ ਅੱਜ। ਰਹਿਣਾ ਟਰੈਕਟਰ ਤੇ ਆ।
ਕਹੀ ਇਹਨੂੰ ਲਿਆ ਕੇ ਦਿਓ ਬੰਦਾ।
ਹਾਂ, ਇੱਕ ਬੰਦਾ ਕਹੀ ਵਾਲਾ ਚਾਹੀਦਾ, ਇੱਕ ਪਾਣੀ ਵਾਲਾ ਚਾਹੀਦਾ ਇਹਦੇ ਕੋਲੇ।
ਇਹਨੇ ਸਰਪੰਚ ਲਿਆਊ, ਕਹਾ ਹੋ ਜਾਂਦਾ ਸਰਪੰਚ, ਸਰਪੰਚ ਤੋਂ ਮੰਗਾ ਲਾ, ਕਹਾ ਹੋ ਜਾਂਦਾ। ਬੰਦ ਕਰ ਦੇ ਬਈ ਕੰਮ, ਚਾਹ ਪੀ ਲੈ, ਫੇਰ ਭਰਦੇ ਆ। ਇਹਨੂੰ ਕਹੀ ਲਿਆਉਣ ਦੇ, ਐਂ ਤਾਂ ਇਹ ਕੰਮ ਹੀ ਨਹੀਂ ਕਰਦਾ ਇਹ। ਇਹਨੂੰ ਚਾਰ ਬੰਦੇ ਚਾਹੀਦੇ ਆ, ਆਹ ਕਰ ਦਿਓ, ਉਹ ਕਰ ਦਿਓ। ਇੱਥੇ ਕੌਣ ਦਾ ਖੜਾ ਹੈ?
ਉਹ ਰਾਜ ਆ ਗਿਆ।
ਬੰਦੇ ਸਿਰਾ ਆਈ ਜਾਂਦੇ ਆ, ਮੰਗਾ ਲਾ ਕਹੀ ਹੁਣ।
ਓ ਚਾਚੇ ਨੂੰ ਕਹਿ ਦੇ।
ਓ ਯਾਰ, 2 ਮਿੰਟ ਕਹੀ ਲਿਆ ਕੇ ਦੇ ਉਹਨੂੰ ਰੋਕ ਕੇ ਮੋਟਰਸਾਈਕਲ।
ਬਾਈ, ਟਰੈਕਟਰ ਤੇ ਤੂੰ ਹੀ ਲਿਆ ਦੇ ਯਾਰ।
ਸੜਕ ਨਾਲ ਲਬੇੜੋ ਵਾਲੀ ਉਹ ਮੁੰਡਿਓ। ਇੱਥੇ ਕੌਣ ਦਾ ਖੜਾ? ਮੈਨੂੰ ਕਹਿੰਦਾ ਲੱਕੜਾਂ ਚੱਕ ਦੇ। ਹਾਂ, ਮੈਂ ਤੂੰ ਖੜਾ ਹੀ ਕਰਦਾ। ਵਾਹ, ਗੋਪੀ ਆ ਗਿਆ, ਵਾਹ, ਆ ਗਿਆ ਬੰਦਾ।
ਐਂ ਕਰ, ਤੈਨੂੰ ਮੋਟਰਸਾਈਕਲ ਸਾਈਡ ਤੇ ਲਾ ਕੇ ਨਾ।
ਉਹਨੂੰ ਕਹੀ ਲਿਆ ਕੇ ਦੇ। ਲੈ, ਹੱਸੀ ਜਾਂਦਾ ਗੋਪੀ।
ਇਹ ਕੀ ਐਂ ਕਰੀ ਜਦੋਂ ਇੰਨੀ ਰੇਹ ਐਂ ਭਰਦਾ ਹੈ, ਗਾਹਾਂ ਲੰਘ ਜਾਂਦੀ ਕਿਸੇ ਪਾਸੇ
ਹਾਂ, ਸਹੀ ਗੱਲ।
ਓਏ, ਇਹਦਾ ਜ਼ੋਰ ਲੱਗਿਆ ਪਿਆ ਚਾਹ ਦੇ ਗਲਾਸ ਤੇ, ਇਹਦਾ ਲੱਗਿਆ ਪਿਆ ਫੋਨ ਤੇ।
ਇਹਦਾ ਜ਼ਰੂਰੀ ਆ ਕੰਮ।
ਹਾਂ, ਇਹਦਾ ਚਾਹ ਤੇ ਦੇਖ ਕਿੱਡਾ ਕਿੱਡਾ ਭਾਰੀ ਕੰਮ ਆ, ਦੇਖ।
ਖੋਸਾ ਕਰਦੇ ਆ। ਆ ਖੋਲਾ।
ਸਵੇਰੇ ਮੈਂ ਕਹਿੰਦਾ ਮੈਂ ਜਾਣਾ ਹੈ।
ਦੇਖ।
ਓਏ, ਇਹਨੇ ਕਿੱਥੇ ਜਾਣਾ ਓਏ? ਕਿੱਧਰ ਜਾਣਾ ਇਹਨੇ ਓਏ?
ਇਹਨਾਂ ਨੂੰ ਕੁੱਤੇ ਦੀ ਪੂੰਛ ਨਾ ਆਇਆ ਹੁੰਦੀ ਹੈ ਗੱਡੇ 'ਚ।
ਯਾਰ ਧੱਕਾ ਕਰਦਾ ਮੇਰੇ ਯਾਰ ਨਾਲ ਤੁਸੀਂ।
ਕੁੱਤੇ ਦੀ ਪੂੰਛ ਤਾਂ ਕੀ ਗੱਡੇ ਦੇ ਹਿੱਸੇ 'ਚ ਹੁੰਦੀ ਹੈ, ਉਹਨੂੰ ਐ ਕਹਿੰਦੇ ਮੇਰੇ 'ਚ ਹੀ ਹੈ।
ਆ ਆ ਆ ਆ,
ਕੁੱਤੇ ਦੀ ਪੂੰਛ ਐ ਹੁੰਦੀ ਹੈ, ਉਹਨੂੰ ਐ ਕਹਿੰਦੇ ਗੱਡਾ ਹੁੰਦਾ ਟਾਇਰਾਂ ਤੇ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਤਾਂ ਗੁਰਪ੍ਰੀਤ ਓਏ, ਮੇਰੇ ਕੋਲ ਚਾਹ ਦਾ ਗਲਾਸ ਆ।
ਚੱਲ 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 ਚੱਲ।
ਚਾਰ ਲੱਗਣਗੇ 20 25 ਦਿਨ ਟੱਪਦੇ ਨੂੰ।
ਲੋਕਾਂ ਦਾ ਸੀਜ਼ਨ ਕਿਤਨਾ ਖਤਮ, ਇਹਨਾਂ ਦਾ ਚੱਲੀ ਜਾਂਦਾ ਜੀ।
ਇਹਨਾਂ ਦਾ ਸੀਜ਼ਨ ਤਾਂ ਝੋਨੇ ਵੇਲੇ ਮੁੱਕੂਗਾ।
ਆ ਪਿਆ ਉਹ ਕਹਾ ਜਿਹਦੇ ਨਾਂ ਲਿਖਿਆ ਮੇਰਾ। ਇਹ ਚੱਲਦਾ, ਕਿਸੇ ਤੋਂ ਨਹੀਂ ਚੱਲਦਾ, ਇਹ ਆਪਾਂ ਤੋਂ ਹੀ ਚੱਲਦਾ। ਬੰਦੇ ਦਾ ਮਾਰ ਮਾਰ ਛਾਲਾਂ ਟਰੈਕਟਰ ਤੇ ਚੜ੍ਹ ਗਏ। ਓਹੋ, ਗੋਹਾ ਲਾ ਗਿਆ ਹੱਥਾਂ ਨੂੰ ਯਾਰ। ਸ਼ਿਟ, ਬਫੈਲੋ ਸ਼ਿਟ ਲੱਗ ਗਈ। ਤੇ ਅੱਜ ਪਾਉਂਦੇ ਰੂੜੀ ਦੀ ਖਾਦ ਤੇ ਸਾਡੇ ਹੱਥਾਂ ਨੂੰ ਲੱਗ ਗਈ ਬਫੈਲੋ ਸ਼ਿਟ। ਕੰਮ ਹੋ ਗਿਆ ਖਰਾਬ। ਹੱਥਾਂ ਦਾ ਲੱਗਣੀ ਨਹੀਂ ਚਾਹੀਦੀ ਇਹ। ਮੈਂ ਹੱਥ ਸਾਫ਼ ਕਰਨਾ। ਲਓ ਜੀ, ਢੇਰੀਆਂ ਮੁੰਡੇ ਕਹਿੰਦੇ ਬਿੱਠ ਬਿੱਠ ਲਾਇਓ ਕਿ ਬੱਤ ਬੱਤ ਕਿਹਾ, ਬੱਤ ਬੱਤ ਲਾਉਣੀਆਂ ਢੇਰੀਆਂ। ਤੇ ਅੱਜ ਪਾਉਣੇ ਆ ਰੂੜੀ ਦੀ ਖਾਦ, ਗੋਬਰ ਛਿੱਟ, ਬਫੈਲੋ ਛਿੱਟ ਸੌਰੀ। ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ।
ਤੇ ਬੰਦਾ ਸਾਡਾ ਇੱਕ ਭੱਜ ਕੇ ਟਰੈਕਟਰ ਤੇ ਚੜ੍ਹ ਗਿਆ, ਆਉਂਦਾ ਹੋਊ ਗੇੜਾ ਲੈ ਕੇ, ਉਹਦੀ ਬਣਾਉਣੇ ਆ ਰੇਲ।
ਆਉਂਦਾ ਕਹਾ ਉਤਰ ਹੀ ਨਹੀਂ ਰਿਹਾ ਜੀ।
ਕਹਾ ਵੇਟ ਕਰ ਰਿਹਾ ਉਹਦੀ। ਲਓ ਜੀ ਮਿੱਤਰੋ, ਰੇਹ ਪਾਤੀ, ਸਮਾਪਤ ਹੋ ਗਿਆ ਕੰਮ, ਸਾਰੇ ਨਿਬੜ ਗਿਆ ਸੁੱਖੀ ਸਾਂਦੀ। ਵਧੀਆ, ਬਹੁਤ ਵਧੀਆ ਕੰਮ ਚੱਲਿਆ, ਮੌਸਮ ਬਹੁਤ ਵਧੀਆ ਸੀ। ਚੋਬਰ 9 ਬਰ 9 ਨੇ ਤੇ ਕਹਿੰਦੇ ਵੀ ਇੰਨੀ ਰੇਹ ਅਸੀਂ ਹੋਰ ਪਾ ਸਕਦੇ। ਉਹ ਗਾਹਾਂ ਤੱਕ ਪਾਤੀ ਜਮਾਂ 3, 3.5 ਕਿੱਲਿਆਂ 'ਚ ਸਵੇਰ ਦੇ ਨੇ। ਲਓ ਜੀ ਸੱਜਣੋ, ਰੇਹ ਪੈ ਚੁੱਕੀ ਆ ਤੇ ਖਲਿਆਰਨੀ ਵੀ ਆ। ਚੋਬਰ ਕਹਿੰਦਾ ਤੜਕੇ ਸੁਨੇਹਾ ਆ ਕੇ 5 ਵਜੇ ਲੱਗਾਂਗੇ। ਮੈਂ ਨਹੀਂ, ਟਾਈਮ ਨਾਲ ਲੱਗਾਂਗੇ, 11 ਵਜੇ ਆ ਕੇ, 10, 11 ਵਜੇ ਦਿਨ ਚੜ੍ਹੇ ਤੋਂ ਤੇ ਖਲਿਆਰ ਦਾਂਗੇ। ਤੇ ਉਹ ਬਾਈ ਖੜਾ ਉਧਰ ਕਰਾਹ ਪਾਈ 911 ਮਗਰ, ਕਹਿੰਦਾ ਖਲਿਆਰ ਦਿਆਂ। ਅਸੀਂ ਕਿਹਾ ਨਹੀਂ ਜੀ, ਅਸੀਂ ਤਾਂ ਹੱਥੀਂ ਖਲਿਆਰਾਂਗੇ। ਸਰੀਰ ਪਰਖਣੇ ਆ ਵੀ ਕਿੰਨਾ ਕੁ ਚੱਲਦੇ ਆ, ਕਿੰਨੀ ਦੇਰ ਚੱਲਦੇ ਆ।
ਕੰਮ ਬਹੁਤ ਘਟ ਗਿਆ।
ਤੇ ਲਓ ਜੀ, ਅੱਜ ਦਾ ਕੰਮ ਨਿਬੜ ਗਿਆ, ਰੇਹ ਪੈ ਗਈ ਤੇ ਖਲਿਆਰਾਂਗੇ ਕੱਲ੍ਹ ਨੂੰ ਸਵੇਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੰਮ ਨੂੰ ਕਰ ਦਿਓ ਫੇਸਬੁੱਕ ਤੇ ਰੂੜੀ ਰੂੜੀ। ਧੰਨਵਾਦ ਜੀ।